ਦੇਖੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚਣਾ ਹਰ ਇੱਕ ਸਿੱਖ ਦਾ ਮੁੱਢਲਾ ਕਰਮ ਹੈ, ਮੁੱਢਲਾ ਧਰਮ ਹੈ। ਅਸੀਂ ਗੁਰੂ ਦੇ ਆਸਰੇ ਨਾਲ ਮੋਰਚਾ ਲੜਿਆ। ਸਰਕਾਰ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੋਰਚੇ 'ਤੇ ਧੋਖੇ ਦੇ ਨਾਲ ਹਮਲਾ ਕੀਤਾ,
ਜੀ,
ਅਸੀਂ ਉਹਦੇ ਸੰਬੰਧ 'ਚ, ਕਿਉਂਕਿ ਮੋਰਚਾ ਚੁਕਾਇਆ ਜਾ ਸਕਦਾ ਹੈ, ਲੇਕਿਨ ਜੰਗ ਹਜੇ ਜਾਰੀ ਹੈ, ਲੜਾਈ ਹਜੇ ਜਾਰੀ ਹੈ। ਸਤਿਗੁਰੂ ਦੇ ਚਰਨਾਂ 'ਚ ਅਸੀਂ ਨਤਮਸਤਕ ਹੋਏ ਹਾਂ ਕਿ ਪਾਤਸ਼ਾਹ, ਲੜਾਈ ਜਾਰੀ ਹੈ, ਸਾਡੇ 'ਤੇ ਕਿਰਪਾ ਕਰਿਓ, ਮਿਹਰ ਕਰਿਓ। ਮਿਹਰ ਦੀ ਨਿਗਾਹ ਕਰਦੇ ਹੋਏ ਇਸ ਮੋਰਚੇ ਨੂੰ ਅੰਜਾਮ ਤੱਕ ਲਿਜਾਣ ਦੀ ਸਾਡੇ 'ਤੇ ਕਿਰਪਾ ਬਣਾਈ ਰੱਖਿਓ, ਇਹਨੂੰ ਅੰਜਾਮ ਤੱਕ ਲਿਜਾ ਸਕੀਏ। ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਇੱਥੇ ਮਾਮਲਾ ਬਹੁਤ ਵੱਡੀ ਪੱਧਰ ਦੇ ਉੱਤੇ ਆਪਾਂ ਦੇਖ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਦੀ ਗੱਲ ਹੈ, ਉਹਦੇ 'ਚ ਵੀ ਅਸੀਂ ਅੱਜ ਮੋਰਚੇ ਨੇ ਸਮਰਥਨ ਦਿੱਤਾ ਕਿ ਗੁਰੂ ਦੇ ਚਰਨਾਂ 'ਚ ਉਹਦੇ ਪ੍ਰਤੀ ਵੀ ਅਸੀਂ ਅਰਦਾਸ ਕੀਤੀ ਹੈ ਕਿ ਪਾਤਸ਼ਾਹ, ਜੋ ਸਾਡਾ ਸਰੀਰ ਇਹਦੇ 'ਤੇ ਸੇਵਾ ਕਰ ਸਕਦਾ ਹੋਇਆ, ਸਾਡੇ ਕੋਲੋਂ ਸੇਵਾ ਲੈਣ ਦੀ ਕਿਰਪਾਲਤਾ ਕਰੇ। ਇੰਨੀ ਕੁ ਬੇਨਤੀ ਗੁਰੂ ਚਰਨਾਂ 'ਚ ਕੀਤੀ ਹੈ ਔਰ ਉਮੀਦ ਕਰਦੇ ਹਾਂ ਕਿ ਪਾਤਸ਼ਾਹ ਸਾਡੀਆਂ ਇਹਨਾਂ ਅਰਦਾਸਾਂ ਨੂੰ ਸੁਣੂਗਾ ਔਰ ਕਿਸਾਨੀ ਦਾ ਭਲਾ ਹੋਏਗਾ।
ਡੱਲੇਵਾਲ ਸਾਹਿਬ, ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਹੈ ਕਿਸਾਨਾਂ ਪ੍ਰਤੀ?
ਦੇਖੋ, ਸਰਕਾਰ ਕੇਂਦਰ ਦੀ ਹੋਵੇ ਚਾਹੇ ਕਿਸੇ ਸਟੇਟ ਦੀ ਹੋਵੇ, ਮਨਸ਼ਾ ਸਰਕਾਰਾਂ ਦੀ ਇੱਕੋ ਹੈ, ਕਾਰਪੋਰੇਟ ਪੱਖੀ ਨੇ, ਕਿਸਾਨ ਮਜ਼ਦੂਰ ਨੂੰ ਕੁਚਲਣਾ ਚਾਹੁੰਦੇ ਨੇ, ਛੋਟੇ ਦੁਕਾਨਦਾਰ ਨੂੰ ਕੁਚਲਣਾ ਚਾਹੁੰਦੇ ਨੇ ਔਰ ਉਸੇ 'ਤੇ ਹੀ ਲਗਾਤਾਰ ਕੰਮ ਹੋ ਰਿਹਾ ਹੈ। ਨਹੀਂ ਤਾਂ ਜਿਹੜੀ Punjab ਸਰਕਾਰ ਲਗਾਤਾਰ ਇਹ ਕਹਿੰਦੀ ਸੀ ਕਿ ਅਸੀਂ ਕਿਸਾਨਾਂ ਨੂੰ ਕਿਉਂ ਛੇੜੀਏ, ਜਦੋਂ ਸੁਪਰੀਮ ਕੋਰਟ ਕਹਿੰਦੀ ਸੀ ਕਿ ਡੱਲੇਵਾਲ ਨੂੰ ਚੱਕੋ ਅਤੇ ਟਰੀਟਮੈਂਟ ਦਵਾਓ, ਉਦੋਂ ਇਹ ਸਰਕਾਰ ਕਹਿੰਦੀ ਸੀ ਅਸੀਂ ਕਿਉਂ ਛੇੜੀਏ। ਅੱਜ ਉਹੀ ਸਰਕਾਰ ਹਮਲਾ ਕਰਦੀ ਹੈ, ਇਹਦਾ ਮਤਲਬ ਘਿਓ ਖਿਚੜੀ ਨੇ, ਵਾਧੂ ਲੋਕਾਂ ਨੂੰ ਮਤਲਬ ਮੂਰਖ ਬਣਾਉਣ ਦੀਆਂ ਗੱਲਾਂ ਨੇ। ਉਦੋਂ ਦੀਆਂ ਗੱਲਾਂ ਉਦੋਂ ਸੀ, ਹੁਣ ਵਾਲੀਆਂ ਗੱਲਾਂ ਹੁਣ ਦੇ ਸਮੇਂ ਦੇ ਮੁਤਾਬਕ ਉਹਨਾਂ ਨੇ ਆਪਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਆਪਦੇ ਸੁਪਰੀਮੋ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਆਪਦੀ ਲੁਧਿਆਣੇ ਦੀ ਸੀਟ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਇਹਦੇ 'ਚੋਂ ਇਹ ਸਾਰੇ ਮਤਲਬ ਫੈਸਲੇ ਕਿਸਾਨ ਵਿਰੋਧੀ ਚਿਹਰਾ ਸਰਕ ਦੋਵਾਂ ਸਰਕਾਰਾਂ ਦਾ, Punjab ਅਤੇ ਕੇਂਦਰ ਦੀ ਸਰਕਾਰ ਦਾ ਨੰਗਾ ਹੋਇਆ।
ਉਸੇ ਦੀ ਮਹਾ ਪੰਚਾਇਤ ਕੀਤੀ ਹੈ, ਕਿੰਨਾ ਹੰਗਾਰਾ ਮਿਲਿਆ ਜੀ ਪਿੰਡਾਂ ਦੇ ਵਿੱਚੋਂ?
ਦੇਖੋ, ਇਹ ਤਾਂ ਤੁਸੀਂ ਹੌਲੀ ਹੌਲੀ ਦੇਖੋਗੇ।
ਇੱਕ ਵਾਰੀ ਐਂ ਲੱਗਦਾ ਸੀਗਾ ਵੀ ਐਡਾ ਵੱਡਾ ਮੋਰਚਾ ਚੱਕ ਦਿੱਤਾ, ਹੁਣ ਕੀ ਬਣਨਾ ਉੱਥੇ। ਲੋਕਾਂ ਦੇ ਵਿੱਚ ਰੋਸ ਤੁਸੀਂ ਸਾਡੇ ਨਾਲੋਂ ਵੱਧ ਦੇਖ ਰਹੇ ਹੋ, ਲੋਕਾਂ 'ਚ ਗੁੱਸਾ ਜ਼ਿਆਦਾ ਹੈ, ਲੋਕ ਆਪਣੇ ਆਪ ਗੁੱਸਾ ਕੱਢ ਰਹੇ ਨੇ ਔਰ ਇਹ ਗੁੱਸਾ ਮੈਨੂੰ ਲੱਗਦਾ ਕਿ ਸਤਾਈ ਤੱਕ ਲੋਕਾਂ ਦੇ ਅੰਦਰ ਬਰਕਰਾਰ ਰਹੇਗਾ। ਲੋਕ ਉਦੋਂ ਵੀ ਕੱਢਣਗੇ ਔਰ ਲੋਕ ਉਸ ਤੋਂ ਪਹਿਲਾਂ ਵੀ ਕੱਢਣਗੇ।
ਡੱਲੇਵਾਲ ਸਾਹਿਬ, ਜਦੋਂ ਮੋਰਚਾ ਚੁੱਕਿਆ ਗਿਆ ਸੀ, ਉਸ ਤੋਂ ਬਾਅਦ ਕਈ ਕਿਸਾਨ ਬੰਦੀਆਂ ਜਿਹੜੀਆਂ, ਕਈ ਜਥੇਬੰਦੀ ਜਿਹੜੇ ਆਗੂ ਸੀ ਉਸ ਟਾਈਮ, ਉਹ ਅੱਗੇ ਵੱਧ ਚੜ੍ਹ ਕੇ ਉਹਨਾਂ ਨੇ ਹਿੱਸਾ ਨਹੀਂ ਲਿੱਤਾ। ਤੁਸੀਂ ਤਾਂ ਵਾਹਵਾ ਕਾਫੀ ਅਪੀਲ ਕਰਦੇ ਕਿ ਸਾਨੂੰ ਇਕਜੁੱਟ ਹੋਣ ਦੀ ਲੋੜ ਹੈਗੀ ਹੈ, ਪਰ ਉਹ ਚੁੱਪ ਕਰਕੇ ਘਰਾਂ 'ਚ ਬੈਠ ਗਏ ਸਨ। ਕੀ ਮਨਸ਼ਾ ਲੱਗ ਰਹੀ?
ਸਵਾਲ ਇਹ ਹੈ ਕਿ ਸਾਡਾ ਕਿਸੇ ਜਥੇਬੰਦੀਆਂ ਦੇ ਆਪਸ ਵਿੱਚ ਲੜਾਈਆਂ ਨਹੀਂ ਹੈ, ਲੜਾਈਆਂ ਵਿਚਾਰਧਾਰਾ ਦੀਆਂ, ਲੜਾਈਆਂ ਮੁੱਦਿਆਂ ਦੀਆਂ।
ਜੀ। ਹੂੰ ਜੀ।
ਜਿਹੜੀ ਜਥੇਬੰਦੀ ਐਮ ਐਸ ਪੀ ਲੈਣ ਦੇ ਹੱਕ 'ਚ ਹੀ ਨਹੀਂ, ਉਹ ਸਾਡੇ ਹੱਕ 'ਚ ਕਿਵੇਂ ਆ ਕੇ ਖੜੂ?
ਜੀ। ਹੂੰ
ਜਿਹੜੀ ਜਥੇਬੰਦੀ ਕਿਸਾਨਾਂ ਦੇ ਕਰਜ਼ੇ ਦੀ ਮੁਕਤੀ ਦੇ ਹੱਕ 'ਚ ਨਹੀਂ, ਉਹ ਸਾਡੇ ਨਾਲ ਕਿਵੇਂ ਖੜੂ?
ਜੀ।
ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਹੱਕ 'ਚ ਨਹੀਂ, ਉਹ ਸਾਡੇ ਨਾਲ ਕਿਵੇਂ ਖੜੂ?
ਹੂੰ
ਸੋ ਇਸ ਕਰਕੇ ਹਰ ਇੱਕ ਜਥੇਬੰਦੀ ਦੀ ਆਪਣੀ ਆਪਣੀ ਵਿਚਾਰਧਾਰਾ ਹੈ, ਆਪਣਾ ਆਪਣਾ ਮੁੱਦਾ ਹੈ ਔਰ ਜਦੋਂ ਸਾਂਝਾ ਮੁੱਦਾ ਆਏਗਾ, ਕਿਤੇ ਵੀ ਆਏਗਾ, ਉਦੋਂ ਸਾਰੀਆਂ ਇਕਜੁੱਟਤਾ ਨੂੰ ਦੱਸ ਜਾਣਗੀਆਂ।
ਪਰ ਲੱਗਦਾ ਕਿ ਇਹਦਾ ਫਾਇਦਾ ਏਜੰਸੀਆਂ ਚੁੱਕ ਰਹੀ ਹੈ ਜਾਂ ਸਰਕਾਰਾਂ ਚੁੱਕ ਰਹੀਆਂ ਜੀ?
ਹਾਂ, ਸਰਕਾਰਾਂ ਚੁੱਕਦੀਆਂ ਨੇ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਕਿਸਾਨ ਨੂੰ ਮਤਲਬ ਮੈਂ ਤਾਂ ਇਹ ਕਹੂੰਗਾ ਅਗਲੀ ਗੱਲ ਕਿ ਜਿਹੜੀਆਂ ਜਥੇਬੰਦੀਆਂ ਆਪਣੇ ਆਪ ਨੂੰ ਕਿਸਾਨ ਜਥੇਬੰਦੀ ਦਾ ਬੁਰਕਾ ਪਾਈ ਫਿਰਦੀਆਂ ਨੇ ਔਰ ਕਿਸਾਨਾਂ ਦੀ ਐਮ ਐਸ ਪੀ ਦੇ ਉੱਤੇ, ਕਿਸਾਨਾਂ ਦੀ ਕਰਜ਼ ਮੁਕਤੀ 'ਤੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੇ ਉੱਤੇ, ਇਹਦੇ 'ਤੇ ਲੜਾਈ ਨਹੀਂ ਦਿੰਦੀਆਂ, ਉਹ ਵੀ ਕਿਤੇ ਨਾ ਕਿਤੇ ਸਰਕਾਰਾਂ ਦੇ ਹੱਕ 'ਚ ਭੁਗਤਦੀਆਂ ਨੇ ਔਰ ਉਹ ਸਰਕਾਰਾਂ ਦੇ ਹੀ ਮਤਲਬ ਹੱਥ ਠੋਕੇ ਬਣ ਕੇ ਕੰਮ ਕਰਦੀਆਂ ਨੇ।
ਜੀ। ਹੂੰ ਜੀ। ਹੂੰ ਤੇ ਕਿਸਾਨਾਂ ਦੀ ਜ਼ਮੀਨ ਨੂੰ ਕਵਰ ਕੀਤਾ ਜਾ ਰਿਹਾ, ਕਈ ਲਾਠੀਚਾਰਜ ਵੀ ਕਈ ਜਗ੍ਹਾ ਦੇ ਉੱਪਰ ਹੋ ਰਿਹਾ, ਉਸ ਚੀਜ਼ ਨੂੰ ਕਿੱਦਾਂ?
ਨਹੀਂ, ਮੈਂ ਤੁਸੀਂ ਰਿਕਵਰ ਤੋਂ ਗਾਹਾਂ ਅਗਲੀ ਗੱਲ ਹੋਰ ਸੁਣ ਸਮਝ ਲਓ ਨਾ। ਮੱਧ ਪ੍ਰਦੇਸ਼ ਦੇ ਵਿੱਚ ਇਹ ਕਹਿਤਾ ਕਿ ਕਿਸਾਨਾਂ ਦੀ ਜ਼ਮੀਨ ਜਿੰਨੀ ਮਰਜ਼ੀ ਐਕਵਾਇਰ ਕੀਤੀ ਜਾ ਸਕਦੀ ਹੈ, ਪਰ ਪੈਸਾ ਵੀ ਦੇਣ ਦੀ ਲੋੜ ਨਹੀਂ।
ਜੀ। ਹੂੰ
ਜੇ ਇਹ ਹੈ ਤਾਂ ਫਿਰ ਤਾਂ ਆਹ ਤਾਂ ਪੈਸੇ ਦੇ ਕੇ ਮਤਲਬ ਡਾਂਗਾਂ ਨਾਲ ਕੁੱਟ ਕੇ ਐਕਵਾਇਰ ਕਰਦੇ ਨੇ, ਉਹ ਕਹਿੰਦੇ ਬਿਨਾਂ ਪੈਸਿਆਂ ਤੋਂ ਐਕਵਾਇਰ ਕਰ ਲੈਣੀ ਹੈ।
ਜੀ। ਹੂੰ
ਇਹ ਤਾਂ ਹੋਰ ਵੀ ਖਤਰਨਾਕ ਗੱਲ ਹੈ। ਸੋ ਸਾਨੂੰ ਸਾਰੇ ਲੋਕਾਂ ਨੂੰ ਮਤਲਬ ਇਕਜੁੱਟ ਹੋ ਕੇ ਖੜ੍ਹਨਾ ਪੈਣਾ।
ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਰਣਨੀਤੀ ਤਿਆਰ ਕੀਤੀ ਜਾਵੇਗੀ?
ਹਾਂ, ਅਸੀਂ ਪੂਰੇ ਭਾਰਤ ਦੇ ਵਿੱਚ ਐਸ ਕੇ ਐਮ ਦੀਆਂ ਮਤਲਬ ਕਾਨਫਰੰਸਾਂ ਕਰ ਰਹੇ ਹਾਂ, ਉਸ ਤੋਂ ਅੱਗੇ ਮਤਲਬ ਮੀਟਿੰਗਾਂ ਕਰਾਂਗੇ।
ਜੀ।
ਮੀਟਿੰਗਾਂ ਦੇ ਵਿੱਚੋਂ ਅਸੀਂ ਮਤਲਬ ਇਹਦਾ ਕੋਈ ਨਾ ਕੋਈ ਨਵੀਂ ਰੂਪਰੇਖਾ ਤਿਆਰ ਕਰਾਂਗੇ।
ਵਕਫ ਬੋਰਡ ਬਿੱਲ ਲਾਗੂ ਕਰਤਾ ਹੈ, ਕਿਵੇਂ ਦੇਖਦੇ?
ਦੇਖੋ, ਘੱਟ ਗਿਣਤੀਆਂ ਨੂੰ ਲਤਾੜਨ ਵਾਲੇ ਲੋਕ ਜਿੱਥੇ ਵਸ ਜਾਣ, ਕਿਸੇ ਦਾ ਵੀ ਰਾਜ ਆ ਜਾਏ, ਕਦੇ ਮੁਗਲਾਂ ਦਾ ਰਾਜ ਸੀ, ਉਹਨਾਂ ਨੇ ਦੂਸਰੀਆਂ ਗਿਣਤੀਆਂ ਨੂੰ ਲਤਾੜਿਆ, ਅੱਜ ਦੂਸਰਿਆਂ ਦਾ ਰਾਜ ਹੈ। ਬਹੁ ਗਿਣਤੀ ਜਦੋਂ ਰਾਜ ਦੀ ਸੱਤਾ 'ਚ ਆ ਜਾਂਦੀ ਹੈ, ਉਹ ਘੱਟ ਗਿਣਤੀਆਂ ਨੂੰ ਲਤਾੜਦੀ ਲਤਾੜਦੀ ਹੈ ਔਰ ਉਹੀ ਇੱਥੇ ਚੱਲ ਰਿਹਾ।